ਰਾਜਨੀਤੀ ਮੇਰਾ ਮਿਸ਼ਨ ਸੀ, ਉਹ ਚੋਂ ਪੰਜ ਪੈਸੇ ਕਦੇ ਕਮਾਏ ਨਹੀਂ। ਸਿਰਫ ਇੱਕੋ ਹੀ ਗੱਲ ਯਾਦ ਹੈ ਕਿ ਇੱਕ ਵਾਰ ਮੇਅਰ ਸਾਹਿਬ ਹੁੰਦੇ ਸੀ ਸ਼ਵੇਤ ਮਲਕ, ਠੀਕ ਹੈ, ਉਹਨਾਂ ਨੇ ਪੰਜ ਦਸ ਹਜ਼ਾਰ ਦੀਆਂ ਟਾਈਲਾਂ ਲਾਤੀਆਂ ਸਾਡੇ ਘਰੇ, ਮੈਂ ਉਹਨੂੰ ਪੱਚੀ ਮੋੜੇ ਸੀ। ਹੈਂ। ਰਾਜਨੀਤੀ ਚੋਂ ਮੇਰੇ ਪਿਓ ਨੇ ਇੱਕੋ ਗੱਲ ਕਹੀ ਸੀ ਮੈਨੂੰ ਕਿ ਬੇਟਾ, ਤੂੰ ਤੁਰਿਆ ਜਾਂਦਾ ਹੋਵੇ ਨਾ ਸੜਕ ਦੇ ਉੱਤੇ, ਮੇਰਾ ਕੋਈ ਦੋਸਤ ਦੇਖੇ ਕਿ ਭਗਵੰਤ ਸਿੰਘ ਦਾ ਮੁੰਡਾ ਹੈ, ਉਹ ਕਵੇ ਇਮਾਨਦਾਰ ਹੈ, ਮੇਰਾ ਆਸ਼ੀਰਵਾਦ ਸਦਾ ਤੇਰੇ ਸਿਰ ਤੇ ਰਹੇ। ਦਿੱਤੀ ਜ਼ਬਾਨ ਤੋਂ ਕਦੇ ਫਿਰਿਆ ਨਹੀਂ, ਅਹਿਸਾਨ ਕਦੇ ਭੁੱਲਿਆ ਨਹੀਂ, ਈਮਾਨ ਕਦੇ ਵਿਕਣ ਨਹੀਂ ਦਿੱਤਾ। ਸਮਝਿਆ ਨਹੀਂ? ਸੁਣ ਲੈ, ਸੁਣ ਲੈ, ਸੁਣ ਲੈ, ਸੁਣ ਲੈ, ਮੈਂ ਤੈਨੂੰ ਦੱਸ ਰਿਹਾ ਨਾ। ਕਪਿਲ ਸ਼ੋ, ਕਮੈਂਟਰੀ ਮੇਰਾ ਪ੍ਰੋਫੈਸ਼ਨ ਹੈ, ਰਾਜਨੀਤੀ ਮੇਰਾ ਧੰਦਾ ਨਹੀਂ ਸੀ ਕਦੇ। ਮੈਂ ਕਦੇ ਇਹ ਨਹੀਂ ਕਿਹਾ ਵੀ ਮੈਂ ਸੇਵਾ ਤੇ ਅੰਦਰੋਂ ਨੜਿਨਵੇਂ ਪਰਸੈਂਟ ਮੇਵਾ, ਇਹ ਮੇਰਾ ਮੇਰਾ ਕੰਮ ਨਹੀਂ ਹੈ, ਸਮਝ ਨਹੀਂ? ਇੱਥੇ ਲੋਕ ਮਾਫੀਆ ਚਲਾਉਂਦੇ ਰਹੇ ਆ, ਪੰਜਾਬ ਨੂੰ ਵੇਚਦੇ ਰਹੇ ਆ, ਗਿਰਵੀ ਰੱਖਦੇ ਰਹੇ ਆ, ਸਮਝ ਨਹੀਂ? ਮੁੱਖ ਮੰਤਰੀ ਬਣਦੇ ਰਹੇ ਆ। ਹੈਂ, ਉਹਨਾਂ ਨਾਲ ਲੜਿਆ ਮੈਂ, ਤਿੰਨ ਚਾਰ ਲਾਏ ਆ। ਕਿਉਂ ਸਿੱਧੂ ਦੇ ਨਾਲ ਨਹੀਂ? ਸਿੱਧੂ ਦੇ ਨਾਲ ਕਿਉਂ? ਸਿੱਧੂ ਚੋਰ ਨਹੀਂ ਨਾ, ਚੋਰ ਕਿਉਂ ਖੜੂ ਸਿੱਧੂ ਨਾਲ? ਤੇ ਲੜਾਈ ਕਾਹਦੀ ਸੀ ਕੈਪਟਨ ਅਮਰਿੰਦਰ ਸਿੰਘ ਜਿਹਦੇ ਨਾਲ ਲੜ ਜਾਂਦਾ ਉਹ ਟੋਲੇ ਨਾਲ ਹੈ, ਤੇ ਮੈਂ ਵੀ ਬਹੁਤ ਵੱਡਾ ਹੁੰਦਾ ਸੀ। ਉਹ ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ ਸਾਹਿਬ ਨਾਲ ਸਾਰੇ ਨੇ।